ਤੇ ਕੁਝ ਸਾਡੇ ਇੱਥੇ ਲੋਕਾਂ ਨੇ ਵੀ ਮੈਨੂੰ ਸਵਾਲ ਆਉਂਦੇ ਆਉਂਦੇ ਰਸਤੇ 'ਚ ਕੀਤੇ, ਕਹਿੰਦੇ ਵੀ ਤੁਹਾਡੇ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰੋ। ਹਾਂ, ਉਹਦੇ ਲਈ ਮੈਂ ਇੱਕ ਬੇਨਤੀ ਕਰਨਾ ਵੀ ਤੁਸੀਂ ਇੱਕ ਵਾਰੀ ਨਾ ਇੱਕ ਦੋ ਅਨਾਉਂਸਮੈਂਟ ਕਰਾ ਦਿਓ ਤੇ ਇੱਕ ਗੇੜਾ ਕਢਾ ਦਿਓ, ਤੇ ਜਿੱਦਣ ਗੇੜਾ ਜਿਹਾ ਕਢਾਉਣਾ ਹੈ ਉਦੋਂ ਮੈਨੂੰ ਮਾੜਾ ਜਿਹਾ ਮੇਰੇ ਨਾਲ ਹੀ ਸੰਪਰਕ ਰੱਖਿਓ ਤੇ ਮੈਂ ਫੋਰਸ ਨਾਲ ਲਾ ਕੇ ਤੁਹਾਡੇ ਗੇੜਾ ਕਢਾ ਦਿਆਂਗਾ, ਜਿਹੜਾ ਸਮਾਨ ਸਮੂਨ ਜਾ ਕੇ ਪਿੱਛੇ ਪਿਆ ਆਪਣੇ ਆਪ ਠੀਕ ਹੋ ਜਾਏਗਾ। ਉਹ ਹੋਰ ਵੀ ਇੱਕ ਦੋ ਜਗ੍ਹਾ ਤੋਂ ਫੋਨ ਆਏ ਆ, ਕੁਝ ਪੱਤਰਕਾਰ ਭਰਾਵਾਂ ਦੇ, ਕੁਝ ਪਬਲਿਕ ਦੇ, ਵੀ ਭਦੌੜ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਆ। ਨੋ ਡਾਊਟ ਇਹ ਸਮੱਸਿਆ ਆ ਜਾਂਦੀ ਸਿਆਲਾਂ ਦੇ ਦਿਨਾਂ ਦੇ ਵਿੱਚ, ਕਈ ਵਲੈਤੀ ਲੋਕ ਆਏ ਹੁੰਦੇ ਆ ਤੇ ਉਹ ਆ ਕੇ ਇੱਥੇ ਬੜੀ ਵਧੀਆ ਫੀਲਿੰਗ ਜੀ ਦਿੰਦੇ ਤੇ ਗੱਡੀ 'ਤੇ ਆਉਂਦੇ ਤੇ ਗੱਡੀ ਵਿਚਾਲੇ ਲਾ ਲੈਂਦੇ ਆ। ਸੈਕਿੰਡ, ਇਹਦੇ ਵਾਸਤੇ ਮੈਂ ਤੁਹਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਰਿਕੁਐਸਟ ਕਰੂੰਗਾ ਵੀ ਉਹ ਅਨਾਉਂਸਮੈਂਟ ਕਰਾਉਣ। ਜਿਹੜੇ ਸਾਡੇ ਦੁਕਾਨਦਾਰ ਵੀਰ ਨੇ, ਉਹਨਾਂ ਨੇ ਕਾਫੀ ਦੁਕਾਨ ਤੋਂ ਅੱਗੇ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਫੁੱਟ, ਈਵਨ ਛੇ ਛੇ ਫੁੱਟ ਜਗ੍ਹਾ ਆਪਣਾ ਸਮਾਨ ਰੱਖ ਕੇ ਘੇਰੀ ਆ। ਉਹ ਡਿਸਪਲੇ ਕਰਨ ਦੇ ਚੱਕਰ ਦੇ ਵਿੱਚ ਸਾਰੀ ਸੜਕ ਨੂੰ ਪਹਿਲਾਂ ਹੀ ਘੇਰ ਲੈਂਦੇ ਆ, ਤੇ ਉਹਨਾਂ ਨੂੰ ਬੇਨਤੀ ਆ ਤੇ ਨਾਲ ਹੀ ਪ੍ਰਧਾਨ ਜੀ ਨੂੰ ਵੀ ਉਹ ਵੀ ਤੁਸੀਂ ਇੱਕ ਆਪਣਾ ਤਹਿ ਬਜ਼ਾਰੀ ਨੂੰ ਐਕਟੀਵੇਟ ਕਰੋ ਵੀ ਜਿਹੜਾ ਇਹਨਾਂ ਦਾ ਸਮਾਨ ਅੱਗੇ ਪਿਆ ਹੈ ਦੁਕਾਨ ਤੋਂ ਬਾਹਰ, ਇੱਕ ਅੱਧਾ ਫੁੱਟ ਛੱਡ ਦੇਣ, ਬਾਕੀ ਸਾਰਾ ਉਹ ਕਵਰ ਕਰਾਉਣ, ਖਾਲੀ ਕਰਨ। ਤੇ ਦੁਕਾਨਦਾਰ ਵੀਰਾਂ ਨੂੰ ਇਹ ਵੀ ਕੋਈ ਸਰਕਾਰੀ ਤੌਰ ਤੇ ਅਸੀਂ ਸਖਤ ਕਾਰਵਾਈ ਕਰੀਏ, ਕਿਉਂਕਿ ਸਾਨੂੰ ਮਿਲ ਕੇ ਹੀ ਕਰਨਾ ਪੈਣਾ ਤੇ ਉਹਦੇ ਵਿੱਚ ਸਾਨੂੰ ਵੀ ਸਾਥ ਦੇਣਾ ਪੈਣਾ। ਅਗਰ ਉਹਨਾਂ ਨੇ ਸਾਡੇ ਤੋਂ ਡਿਮਾਂਡ ਕੀਤੀ ਵੀ ਫੋਰਸ ਲਾਓ ਜਾਂ ਨਾਲ ਦਿਓ ਤੇ ਖਾਲੀ ਕਰਾਉਣਾ, ਤੇ ਉਹ ਬਿਲਕੁਲ ਸਖਤੀ ਨਾਲ ਉਹ ਕੰਮ ਖਾਲੀ ਹੋਏਗਾ, ਤੇ ਫਿਰ ਉਹਦੇ 'ਚ ਇਤਰਾਜ਼ ਕਰਨਗੇ। ਇਸ ਕਰਕੇ ਪਹਿਲਾਂ ਹੀ ਉਹਨਾਂ ਨੂੰ ਬੇਨਤੀ ਹੈ ਵੀ ਆਪੋ ਆਪਣਾ ਸਮਾਨ ਟਿਕਾਣੇ ਲਾ ਕੇ ਰੱਖਣ। ਜਿਹੜਾ ਬਾਜ਼ਾਰ ਦੇ ਵਿੱਚ ਫਾਲਤੂ ਇਨਕਰੋਚਮੈਂਟ ਕੀਤੀ ਹੋਈ ਹੈ, ਉਹ ਤੁਹਾਡੀ ਇੱਕ ਫੁੱਟ ਜਾਂ ਡੇਢ ਫੁੱਟ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਅਗਰ ਜਿਹਦੀ ਦੋ ਫੁੱਟ ਤੋਂ ਟੱਪ ਗਈ ਤੇ ਉਹਦਾ ਸਮਾਨ ਵੀ ਜ਼ਬਤ ਹੋਏਗਾ, ਤਹਿ ਬਜ਼ਾਰੀ ਜੁਰਮਾਨਾ ਵੀ ਪਾਏਗਾ ਤੇ ਸਾਡੇ ਕੋਲ ਵੀ ਉਹਦਾ ਐਫ ਆਈ ਆਰ ਦਰਜ ਦਾ ਪ੍ਰੋਵੀਜ਼ਨ ਹੈਗਾ। ਅਸੀਂ ਉਹਦੀ ਐਫ ਆਈ ਆਰ ਦਰਜ ਕਰ ਸਕਦੇ ਹਾਂ, ਸਮਾਨ ਚੱਕ ਸਕਦੇ ਹਾਂ। ਤਾਂ ਮੈਂ ਐਸ ਐਚ ਓ ਨੂੰ ਹਦਾਇਤ ਕਰੀ ਆ ਵੀ ਇਹ ਛੇਤੀ ਤੋਂ ਛੇਤੀ ਤਾਲਮੇਲ ਕਰਕੇ ਇੱਥੇ ਗੇੜਾ ਕਢਾਉਣ ਤਾਂ ਜੋ ਇਹ ਜਿਹੜਾ ਹੈਗਾ ਇਹ ਚੱਕਿਆ ਜਾਏ। ਔਰ ਸ਼ਾਰਟਲੀ ਮੇਰੀ ਉਹਨਾਂ ਨਾਲ ਗੱਲ ਹੋ ਗਈ ਹੈ ਪ੍ਰਧਾਨ ਜੀ ਨਾਲ, ਇੱਕ ਦੋ ਦਿਨਾਂ ਦੇ ਵਿੱਚ ਉਹ ਅਨਾਉਂਸਮੈਂਟ ਕੰਪਲੀਟ ਕਰ ਦੇਣਗੇ। ਉਸ ਤੋਂ ਬਾਅਦ ਅਸੀਂ ਆਪਣਾ ਜਿਹੜਾ ਇਹਨਾਂ ਦਾ ਐਕਸ਼ਨ ਪਲਾਨ ਆ ਜਿਹੜਾ ਸਾਡਾ ਆ ਜਾਏਗਾ, ਤੇ ਉਹਦੇ ਵਿੱਚ ਫਿਰ ਜੇ ਕਿਸੇ ਦਾ ਸਮਾਨ ਆ ਗਿਆ ਉਹ ਤੋਂ ਵਾਪਸ ਨਹੀਂ ਕੀਤਾ ਜਾਏਗਾ। ਤੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਵੀ ਬਾਅਦ ਵਿੱਚ ਸਾਨੂੰ ਕੰਪਲੇਂਟ ਕਰਨ ਦੀ ਬਜਾਏ ਵੀ ਸਾਡਾ ਸਮਾਨ ਪੁਲਿਸ ਚੱਕ ਕੇ ਲੈ ਗਈ, ਤਹਿ ਬਜ਼ਾਰੀ ਵਾਲੇ ਚੱਕ ਕੇ ਲੈ ਗਏ, ਸਾਡੀ ਮਦਦ ਕਰੋ, ਬਈ ਨਹੀਂ, ਫਿਰ ਸੌਰੀ ਆ ਪਹਿਲੇ ਮੈਂ ਕਹਿ ਦਿੰਦਾ, ਫਿਰ ਮੈਂ ਤੁਹਾਨੂੰ ਕਹਿ ਦਿੰਦਾ ਵੀ ਮੈਂ ਸੌਰੀ ਕਹਿ ਦਿੰਦਾ ਵੀ ਤੁਹਾਡਾ ਇਹ ਵਾਪਸ ਨਹੀਂ ਹੋਏਗਾ, ਜ਼ਬਤ ਹੋਏਗਾ, ਜੁਰਮਾਨਾ ਹੋਏਗਾ।
ਜੋ ਵੀ ਤੁਹਾਡਾ ਕਾਨੂੰਨੀ ਪ੍ਰੋਵੀਜ਼ਨ ਹੈ, ਐਫ ਆਈ ਆਰ ਹੋਈ ਤਾਂ ਉਹ ਵੀ ਹੋਏਗੀ। ਇਸ ਕਰਕੇ ਹੁਣ ਆਪਣੇ ਆਪ ਤੁਸੀਂ ਕਰ ਲਓ ਤੇ ਸਾਨੂੰ ਬੜਾ ਚੰਗਾ ਲੱਗੇਗਾ। ਤੁਸੀਂ ਸਾਡੇ ਲੋਕ ਹੋ ਔਰ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਵੀ ਹੋਵਾਂਗੇ ਵੀ ਇਹਦੇ ਵਿੱਚ ਸਮੱਸਿਆ ਦਾ ਹੱਲ ਕਰੋ। ਮੈਂ ਆਪਣੇ ਜਿੰਨੇ ਵਸਨੀਕ ਨੇ ਇਸ ਇਲਾਕੇ ਦੇ ਭਦੌੜ ਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਬਾਜ਼ਾਰ ਸ਼ਾਪਿੰਗ ਕਰਨ ਆਉਂਦੇ ਆ ਤਾਂ ਆਪਣੀ ਗੱਡੀ ਕਿਸੇ ਸੇਫ ਜਗ੍ਹਾ, ਸਾਫ਼ ਖਾਲੀ ਜਗ੍ਹਾ ਦੇਖ ਕੇ ਉੱਥੇ ਪਾਰਕ ਕਰਨ, ਨਾ ਕਿ ਬਾਜ਼ਾਰਾਂ ਦੇ ਵਿੱਚ ਲਾ ਕੇ ਟ੍ਰੈਫਿਕ ਜਾਮ ਕਰਨ। ਚਾਹੇ ਉਹ ਗੱਡੀ ਦੁਕਾਨਦਾਰ ਦੀ ਹੈ, ਚਾਹੇ ਉਹ ਕਸਟਮਰ ਦੀ ਹੈ, ਉਹ ਜਿਹੜੀਆਂ ਵੀ ਗੱਡੀਆਂ ਨੇ ਉਹ ਆਪਣੀਆਂ ਕਿਸੇ ਮਤਲਬ ਸਾਈਡ ਤੇ ਜਗ੍ਹਾ ਦੇਖ ਕੇ ਉੱਥੇ ਪਾਰਕ ਕਰਨ, ਬਾਜ਼ਾਰਾਂ ਦੇ ਵਿੱਚ ਨਾ ਕਰਨ ਜਦੋਂ ਸ਼ਾਪਿੰਗ ਤੇ ਆਉਂਦੇ ਆ।